ਅੱਜ 3 ਸਤੰਬਰ ਹੈ ਤੇ ਸਵੇਰੇ 7 ਵਜੇ ਦੇ ਕਰੀਬ ਇਹ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ ਸਭ ਤੋਂ ਪਹਿਲਾਂ ਅਸੀਂ ਸਤਲੁਜ ਦਰਿਆ ਦੀ ਗੱਲ ਕਰਦੇ ਹਾਂ ਜਿਸ ਦੀ ਸਥਿਤੀ ਹੁਣ ਚਿੰਤਾਜਨਕ ਬਣੀ ਹੈ ਖਾਸ ਤੌਰ ਤੇ ਗਿੱਦੜਪਿੰਡੀ ਲੋਈਆਂ ਸ਼ਾਕੋਟ ਦੇ ਇਲਾਕੇ ਦੇ ਵਿੱਚ ਪਾਖੜਾ ਡੈਮ ਦਾ ਲੈਵਲ 1677.84 ਅੱਜ ਸਵੇਰੇ 6 ਵਜੇ ਨੋਟ ਕੀਤਾ ਗਿਆ ਲਗਭਗ 1678 ਫੁੱਟ ਤੇ ਹੁਣ ਇਹ ਡੇਂਜਰ ਮਾਰਕ ਤੋਂ ਕੇਵਲ 2 ਫੁੱਟ ਹੇਠਾਂ ਵਾ ਆ ਪਾਣੀ 86822 ਕਿਊਸਕ ਆ ਰਿਹਾ 65042 ਕਿਊਸਕ ਛੱਡਿਆ ਜਾ ਰਿਹਾ ਜੇ ਡਾਊਨਸਟ੍ਰੀਮ ਰੋਪੜ ਗੱਲ ਕਰੀਏ ਤਾਂ ਉੱਥੇ 71486 ਕਿਊਸਕ ਪਾਣੀ ਉੱਥੋਂ ਉੱਥੇ ਵਹਿ ਰਿਹਾ ਹੈ ਤੇ ਸਭ ਤੋਂ ਜ਼ਿਆਦਾ ਪਾਣੀ ਐਸਮੇ ਜੂਸੇਫ ਵਰ ਗਿੱਦੜਪਿੰਡੀ ਨੋਟ ਕੀਤਾ ਜਾ ਰਿਹਾ ਫਲੋਰ ਵਿੱਚ 67664 ਕਿਊਸਕ ਹੈ ਪਰ ਗਿੱਦੜਪਿੰਡੀ ਵਿਖੇ 196000 ਕਿਊਸਕ ਹੋ ਚੁੱਕਾ ਤੇ ਕੱਲ ਦਾ ਇਹ ਲਗਾਤਾਰ ਵਧਦਾ ਹੀ ਜਾ ਰਿਹਾ ਕਾਲਸ ਵੀਰੇ ਜਿੱਥੇ ਲੱਖ ਤੋਂ ਵਧੇਰੇ ਹੋਇਆ ਸੀ ਸ਼ਾਮ ਹੁੰਦੇ ਹੁੰਦੇ 1 60 ਦੇ ਨੇੜੇ ਚਲਾ ਗਿਆ ਤੇ ਅੱਜ ਸਵੇਰ ਹੁੰਦਿਆਂ ਹੁੰਦਿਆਂ ਇਹ 2 ਲੱਖ ਦੇ ਨੇੜੇ ਪਹੁੰਚ ਚੁੱਕਾ ਵਾ ਇਸੇ ਤਰ੍ਹਾਂ ਪੋਂਗ ਡੈਮ ਦੀ ਜੇ ਗੱਲ ਕਰ ਲਈਏ ਉਹਦਾ ਲੈਵਲ ਵੀ ਹੁਣ ਵਧਣ ਲੱਪਿਆ ਵਾ ਇਹ 1393 ਪੁਆਇੰਟ 1390 ਡੈਂਜਰ ਮਾਰਕ ਇਹ ਪਹਿਲਾਂ ਵੀ 1393 ਪਾਰ ਕਰ ਗਿਆ ਸੀ ਜਦੋਂ ਪਾਣੀ ਆਇਆ ਕਿ 1390 ਤੱਕ ਵਾਪਸ ਥੱਲੇ ਆ ਗਿਆ ਸੀ ਉਨ ਫਿਰ 1390 ਨੂੰ ਪਾਰ ਕਰਕੇ ਆ ਉੱਥੇ ਅਜੇ ਵੀ ਪਾਣੀ 1,60,386 ਕਿਊਬਿਕ ਮੀਟਰ ਆ 79,800 ਕਿਊਬਿਕ ਮੀਟਰ ਆ ਪਾਣੀ ਦਾ ਸਾਰਾ ਜਿਹੜਾ ਉੱਧਰ ਦਾ ਪਾਣੀ ਆਇਆ ਨਾ ਸਾਰਾ ਇੱਥੇ ਆ ਗਿਆ ਹੁਣ ਕੀ ਖਤਰਾ ਹੈ ਕੀ ਆਤਮ ਹੋ ਗਿਆ ਕਿਨੂੰ ਥੇ ਬਾਅਦ ਇੱਕ ਗੱਲ ਹੋ ਗਿਆ ਥੇ 1,96,047 ਯਾਰ ਜਿਹੜੇ ਹਾਲਾਤ ਆ ਨਾ ਵਗ ਰਿਹਾ ਥੱਲੇ ਪੱਥਰ ਥੱਲੇ ਰਹਿ ਗਏ ਨਾ ਉੱਪਰ ਤੋਂ ਲੱਗ ਪਸੇ ਪਰ ਸਭ ਤੋਂ ਜ਼ਿਆਦਾ ਹਰੀਕੇ ਦੇ ਬਾਰੇ ਗੱਲ ਕੀਤੀ ਜਿਹੜੀ ਹੈ ਉਹ ਮੋਟਰ ਵੀ ਗਿਆ ਤੇ ਗਾਹ ਗਿਆ ਲੱਖ ਪੈ ਇਹੀ ਜ਼ਿਆਦਾ ਬਹੁਤ ਪਤਾ ਗਿਆ ਦਰਾਪਾਂ ਦੇ ਮਾੜੇ ਮੋਟੇ ਨਹੀਂ ਕੁਝ ਕਰਨਾ ਹੋਣਾ ਤੇ ਕਿਲ 1159 ਕਿਊਸਕ ਪਾਣੀ ਛੱਡਿਆ ਜਾ ਰਿਹਾ ਵਾ ਤੇ ਇਹ ਅੱਗੇ ਹੁਣ ਹਰੀਕੇ ਤੋਂ ਅੱਗੇ ਫਿਰੋਜ਼ਪੁਰ ਵਾਜ਼ਿਲ ਕਾ ਤੇ ਉਸ ਤੋਂ ਅੱਗੇ ਫਿਰ ਇਹ ਪਾਕਿਸਤਾਨ ਵਾਲੇ ਪਾਸੇ ਪਾਣੀ ਜਾਏਗਾ ਤਾਂ ਇਹ ਇਹ ਉੱਥੇ ਪਾਣੀ ਹੁਣ ਬਹੁਤ ਵਧੇਰੇ ਹੈ ਇਹ ਅਗਲੇ ਜਿਹੜੇ 24 ਘੰਟੇ ਹੈ ਇਹ ਹਰੀਕੇ ਤੋਂ ਅਗਲਾ ਸਤਲੁਜ ਦਾ ਦਰਿਆ ਵੀ ਚਿੰਤਾਜਨਕ ਹੈ ਤੇ ਹਰੀਕੇ ਤੋਂ ਪਿੱਛੇ ਅ ਖਾਸ ਤੌਰ ਤੇ ਯੂਸਫਰ ਗਿੱਦੜਪਿੰਡੀ ਦੇ ਨੇੜੇ ਜਿਹੜਾ ਹੈ ਇਹ ਸ਼ਾਹਕੋਟ ਲੋਈਆਂ ਇਹ ਕੁਦਰ ਦਾ ਏਰੀਆ ਇਹਦੇ ਵਿੱਚ ਬਹੁਤ ਹਾਵੀ ਤੇ ਲੋਕ ਕਹਿ ਰਹੇ ਤਰਨੇ ਕਰਦੀਆਂ ਪਿੰਡ ਨਹੀਂ ਕਰਦੇ ਨੇ ਕਿਤੇ ਢਾਣਾ ਲੱਗੇ ਅੱਜ 2 24 ਸਤੰਬਰ 2025 ਦੀ ਇਹਨਾਂ ਹਾਵਾਂ ਦੇ ਉੱਤੇ ਤੇ ਬਿਆਸ ਦੇ ਵਿੱਚ ਵੀ ਅਜੇ ਕੋਈ ਰਾਹਤ ਨਹੀਂ ਦਿੱਸਦੀ ਇਸ ਸਤੰਬਰ ਦੇ ਵਿੱਚ ਵਗ ਰਿਹਾ